ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀਆਂ ਨੇ ਗੁਰਗੱਦੀ ਤੇ ਬਿਰਾਜਮਾਨ ਹੋਣ ਸਮੇਂ, ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਜ਼ੁਲਮ ਨਾਲ ਨਜਿੱਠਣ ਲਈ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ। ਉਹਨਾਂ ਨੇ ਕਲਗੀ ਸਜਾਈ, ਘੋੜ ਸਵਾਰੀ ਕੀਤੀ, ਨਿਸ਼ਾਨ ਸਾਹਿਬ ਝੁਲਾਏ, ਸ਼ਿਕਾਰ ਖੇਡਣ ਗਏ ਤੇ ਨਗਾਰੇ ਤੇ ਚੋਟ ਮਾਰਦੇ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਹੁਕਮ ਅਨੁਸਾਰ ਬਾਬਾ ਬੁੱਢਾ ਜੀ ਨੇ ਸੋਹਣਿਆਂ ਦੇ ਸੁਲਤਾਨ ਨੂੰ ਸ਼ਾਸਤਰ ਵਿਦਿਆ ਸਿਖਾਈ। ਉਹਨਾਂ ਸਿੱਖਾਂ ਦੇ ਨਾਮ ਹੁਕਮਨਾਮੇ ਜਾਰੀ ਕੀਤੇ, ਉਹਨਾਂ ਲਈ ਘੋੜੇ ਤੇ ਸ਼ਾਸਤਰ ਲੈ ਕੇ ਆਉਣ ਲਈ। ਜਿਸ ਸਿੱਖ ਦੇ ਤਿੰਨ ਬੱਚੇ ਸਨ, ਉਸ ਨੂੰ ਇੱਕ ਪੁੱਤਰ ਜ਼ੁਲਮ ਦੇ ਟਾਕਰੇ ਲਈ ਗੁਰੂ ਦੀ ਫੌਜ ਵਿੱਚ ਭਰਤੀ ਕਰਵਾਉਣ ਲਈ ਅਕਾਲ ਤਖਤ ਦੇ ਬਾਦਸ਼ਾਹ ਵਾਂਗ ਬੈਠ ਕੇ ਸਿੱਖਾਂ ਦੇ ਧਾਰਮਿਕ ਤੇ ਰਾਜਨੀਤਿਕ ਮਸਲੇ ਸੁਣਦੇ ਤੇ ਉਹਨਾਂ ਨੂੰ ਨਜਿੱਠਦੇ। ਮੀਰੀ ਪੀਰੀ ਜੀ ਦੇ ਮਾਲਕ ਇੱਥੋਂ ਹੀ ਸਿੱਖਾਂ ਦੇ ਨਾਂ ਹਰ ਪ੍ਰਕਾਰ ਦਾ ਹੁਕਮਨਾਮਾ ਜਾਰੀ ਕਰਦੇ। ਸਿੱਖ ਉਹਨਾਂ ਨੂੰ ਸੱਚਾ ਪਾਤਸ਼ਾਹ ਆਖ ਕੇ ਬੁਲਾਉਂਦੇ। ਗੋਬਿੰਦ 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 ਹਰ ਗੋਬਿੰਦ ਗੁਣੀ ਨਿਧਾਨ।